ਮੇਰਾ ਨਾਮ ਦਿਲਬਾਗ ਸਿੰਘ ਗਿੱਲ ਹੈ, ਸਟੇਟ ਪ੍ਰੈਜ਼ੀਡੈਂਟ ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਪੰਜਾਬ।
ਅੱਜ ਤੁਸੀਂ ਧਰਨੇ ਦੇ ਰਹੇ ਹੋ, ਰੇਲਵੇ ਟਰੈਕ ਜਾਮ ਕੀਤਾ ਹੈ ਜੀ।
ਅੱਜ ਦੇ ਦਿਨ 2021 ਦੇ ਵਿੱਚ ਸੰਘਰਸ਼ ਚੱਲਦਾ ਸੀਗਾ, ਜਦੋਂ ਇੱਕ ਮੰਤਰੀ ਦੇ ਲੜਕੇ ਨੇ ਸਾਡੇ ਲਖੀਮਪੁਰ ਖੀਰੀ ਦੇ ਵਿੱਚ ਕਿਸਾਨ ਔਰ ਇੱਕ ਪੱਤਰਕਾਰ ਨੂੰ ਆਪਣੀ ਗੱਡੀ ਦੇ ਨੀਚੇ ਕੁਚਲ ਕੇ ਸ਼ਹੀਦ ਕੀਤਾ ਸੀਗਾ। ਉਹਨਾਂ ਨੂੰ ਸ਼ਰਧਾਂਜਲੀ ਦੇਣ ਲਈ ਤੇ ਸਰਕਾਰ ਦੇ ਖਿਲਾਫ ਰੋਸ ਪ੍ਰਗਟ ਕਰ ਰਹੇ ਹਾਂ ਕਿ ਸਰਕਾਰ ਨੇ ਅੱਜ ਤੱਕ ਉਹਨਾਂ ਦੋਸ਼ੀਆਂ ਨੂੰ ਸਜ਼ਾਵਾਂ ਨਹੀਂ ਦਿੱਤੀਆਂ, ਉਲਟਾ ਉਹਨਾਂ ਨੂੰ ਟਿਕਟਾਂ ਦੇ ਕੇ ਨਿਵਾਜਿਆ ਗਿਆ। ਇਹ ਤਾਂ ਰੋਸ ਪ੍ਰਦਰਸ਼ਨ ਆ ਤੇ ਉਹਨਾਂ ਨੂੰ ਸ਼ਰਧਾਂਜਲੀ ਆ, ਜਿਹੜੀ 12:30 ਤੋਂ 2:30 ਵਜੇ ਤੱਕ ਅਸੀਂ ਰੇਲ ਟਰੈਕਾਂ ਦੇ ਉੱਪਰ ਬੈਠੇ ਹਾਂ। ਪੂਰੇ ਭਾਰਤ ਦੇ ਵਿੱਚ ਅੱਜ ਸਾਡੇ ਜਿਹੜੇ ਕਿਸਾਨ ਮਜ਼ਦੂਰ ਮੋਰਚਾ ਵਾ ਤੇ ਐਸਕੇਐਮ ਨਾਨ ਪੋਲੀਟੀਕਲ ਦੀ ਤਰਫ ਤੋਂ ਜਿਹੜਾ ਅੱਜ ਦਾ ਜਿਹੜਾ ਪ੍ਰੋਗਰਾਮ ਆ ਦਿੱਤਾ ਗਿਆ ਸੀ, ਜਿਹੜਾ ਪੂਰੇ ਭਾਰਤ ਦੇ ਵਿੱਚ।
ਜੀ, ਤੁਹਾਨੂੰ ਲੱਗਦਾ ਨਹੀਂ ਹੈ ਕਿ ਸਰਕਾਰ ਜਿਵੇਂ ਤੁਹਾਡੀ ਮੰਗਾਂ ਤੇ ਵਾਅਦੇ ਕੀਤੇ ਗਏ ਕਿ ਤੁਸੀਂ ਲਗਾਤਾਰ ਸੰਘਰਸ਼ ਵੀ ਚੱਲ ਰਿਹਾ ਹੈ ਸ਼ੰਭੂ ਬਾਰਡਰ ਤੇ, ਹਾਲ ਤੱਕ ਚਾਹੇ ਆਰਡਰ ਆ ਚੁੱਕੇ ਨੇ ਕਈ, ਲੇਕਿਨ ਬਾਰਡਰ ਨਹੀਂ ਖੋਲ੍ਹਿਆ ਗਿਆ। ਕਦ ਤੱਕ ਤੁਹਾਡਾ ਉਹ ਸੰਘਰਸ਼ ਰਹੇਗਾ?
ਦੇਖੋ ਜੀ, ਇੱਥੋਂ ਸਿੱਧਾ ਸਾਬਤ ਹੁੰਦਾ ਕਿ ਜੇ ਹਾਈ ਕੋਰਟ ਨੇ ਆਰਡਰ ਕੀਤੇ ਆ, ਹਾਈ ਕੋਰਟ ਨੇ ਇਹ ਸਾਬਤ ਕਰਤਾ ਕਿ ਕਿਸਾਨਾਂ ਨੇ ਕਿਤੇ ਵੀ ਰਸਤਾ ਨਹੀਂ ਰੋਕਿਆ, ਨਾ ਸ਼ੰਭੂ ਬਾਰਡਰ ਤੇ ਰੋਕਿਆ, ਸਾਡੇ ਵੱਲੋਂ ਰਸਤੇ ਖੁੱਲ੍ਹੇ ਨੇ। ਅੱਗੇ ਦੁਬਾਰਾ ਸਰਕਾਰ ਨੇ, ਹਰਿਆਣਾ ਸਰਕਾਰ ਨੇ ਕੀਤੀਆਂ ਨੇ ਤੇ ਉਹ ਤੋਂ ਬਾਅਦ ਸੁਪਰੀਮ ਕੋਰਟ ਚਲੇ ਗਿਆ ਕੇਸ। ਸੁਪਰੀਮ ਕੋਰਟ ਨੇ ਉਹਦੇ ਤੇ ਆਰਡਰ ਕਰਨ ਦੀ ਬਜਾਏ ਇੱਕ ਕਮੇਟੀ ਬਣਾਤੀ ਆ। ਕਮੇਟੀਆਂ ਤੇ ਅਸੀਂ ਕਹਿੰਦੇ ਪਹਿਲਾਂ ਵੀ ਬਹੁਤ ਬਣੀਆਂ ਨੇ। ਜਿਹੜਾ ਐਮ.ਐਸ. ਸਵਾਮੀਨਾਥਨ ਸੀ, ਉਹਦੀ ਕਮੇਟੀ ਬਣੀ ਸੀ ਕਿਸਾਨਾਂ ਦੀਆਂ ਮੰਗਾਂ ਨੂੰ ਲੈ ਕੇ। ਉਹ ਜਿਹੜਾ C2+50 formula ਉਹਨਾਂ ਨੇ ਦਿੱਤੀ ਆਪਣੀ ਰਿਪੋਰਟ, ਉਹ ਅਜੇ ਤੱਕ ਕਿੰਨੀਆਂ ਸਰਕਾਰਾਂ ਆ ਗਈਆਂ, ਉਹ ਲਾਗੂ ਨਹੀਂ ਹੋਈ। ਤੇ ਜਿਹੜੀ ਹੁਣ ਇਹ ਕਮੇਟੀ ਬਣੀ ਆ, ਇਹ ਕਮੇਟੀ ਸਿਰਫ ਰਿਪੋਰਟ ਦੇ ਸਕਦੀ ਆ, ਕਿਸਾਨਾਂ ਮਜ਼ਦੂਰਾਂ ਦੇ ਮਸਲੇ ਹੱਲ ਨਹੀਂ ਕਰ ਸਕਦੀ। ਸਾਡੇ ਮਸਲੇ ਸਿੱਧੇ ਸਰਕਾਰ ਕੋਲੇ ਆ, ਸਰਕਾਰ ਨੂੰ ਚਾਹੀਦਾ ਕਿ ਸਿੱਧਾ ਆ ਕੇ ਆਪਣੇ ਮਸਲੇ ਹੱਲ ਕਰੇ।
ਕੀ ਤੁਹਾਨੂੰ ਲੱਗਦਾ ਲੋਕਾਂ ਨੂੰ ਪਰੇਸ਼ਾਨੀ ਹੁੰਦੀ ਹੈ? ਹੁਣ 2 ਘੰਟੇ ਦਾ ਟਰੈਕ ਬੰਦ ਹੈ, ਆਮ ਪਬਲਿਕ ਪਰੇਸ਼ਾਨ ਹੋਏਗੀ ਜਿਹੜੀ ਪਹਿਲਾਂ ਹੀ ਕਾਫੀ ਦੁਖੀ ਹੁੰਦੀ ਹੈ।
ਦੇਖੋ ਜੀ, ਅਸੀਂ ਪਬਲਿਕ ਦੀ ਖਾਤਰ ਹੀ ਲੜਦੇ ਹਾਂ। ਜੇ ਇੰਨਾ ਕੁ ਯੋਗਦਾਨ ਪਬਲਿਕ ਦਾ ਵੀ ਪੈ ਜੂ ਵਿੱਚ, ਕੋਈ ਗੱਲ ਨਹੀਂ। ਇਹ ਜੋ ਕੁਝ ਕਰ ਰਹੇ ਆ ਪਬਲਿਕ ਦੀ ਖਾਤਰ ਹੀ ਆ। ਜਿੱਦਣ ਇਹ ਸਾਰਾ ਕੁਝ ਕਾਰਪੋਰੇਟ ਘਰਾਣਿਆਂ ਦੇ ਹੱਕ 'ਚ ਚਲੇ ਗਿਆ, ਆਹੀ ਆਟਾ ਪਬਲਿਕ ਨੂੰ 100 ਰੁਪਈਏ ਕਿਲੋ ਮਿਲਣਾ, ਆਹੀ ਲੋਕਾਂ ਨੂੰ ਨੌਕਰੀਆਂ ਨਹੀਂ ਮਿਲਣੀਆਂ, ਸਾਰਾ ਕੰਮ ਮਸ਼ੀਨਰੀ ਦੇ ਵਿੱਚ ਚੱਲ ਜਾਣਾ, ਲੇਬਰ ਵੀ ਵਿਹਲੀ ਹੋ ਜਾਣੀ ਆ, ਕਿਸਾਨ ਦੇ ਕੋਲੋਂ ਉਹਦੀ ਜ਼ਮੀਨ ਚੱਲ ਜਾਣੀ ਆ। ਇਹ ਜਿਹੜੇ ਆਹ ਮੁਲਾਜ਼ਮ ਨੇ ਸਾਡੇ, ਜਿੰਨੇ ਵੀ ਨੌਕਰੀਆਂ ਕਰ ਵਾਲੇ ਆ, ਇਹ ਸਿਰਫ ਦਿਹਾੜੀਦਾਰਾਂ ਵਾਲਾ ਕੰਮ ਹੋ ਗਿਆ, ਇਹਨਾਂ ਨੂੰ ਹੁਣ ਕੋਈ ਭੱਤਾ ਨਹੀਂ ਮਿਲਦਾ। ਇਸ ਕਰਕੇ ਇਹਨਾਂ ਸਾਰਿਆਂ ਦਾ ਹੱਕ ਵਾ, ਹੱਕ ਦਿਵਾਉਣ ਲਈ ਅਸੀਂ ਇੱਥੇ ਰੇਲ ਟਰੈਕਾਂ ਤੇ ਬੈਠੇ ਆ, ਜੇ ਸਾਡੇ ਨਾਲ ਸਾਰਿਆਂ ਦਾ ਯੋਗਦਾਨ ਪਊ।